ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਜੇਕਰ ਤੁਸੀਂ ਵੀ ਆਪਣੇ ਘਰ ਦੀ ਤੰਗੀ ਤੋਂ ਤੰਗ ਆ ਚੁੱਕੇ ਹੋ, ਤੁਸੀਂ ਮਿਹਨਤ ਤਾਂ ਬਹੁਤ ਕਰਦੇ ਹੋ ਤੇ ਪੈਸਾ ਵੀ ਬਹੁਤ ਕਮਾਉਂਦੇ ਹੋ, ਪਰ ਤੁਹਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ, ਅੱਜ ਦੀ ਜਿਹੜੀ ਵੀਡੀਓ ਹੈ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਦੋ ਖਾਸ ਉਪਾਅ ਅਸੀਂ ਤੁਹਾਨੂੰ ਦੱਸਾਂਗੇ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਦੇ ਨਾਲ ਕਰ ਸਕਦੇ ਹੋ। ਜਿਨ੍ਹਾਂ ਦੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੈਗਾ, ਉਹ ਤਾਂ ਆਸਾਨੀ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਆ, ਤੇ ਜਿਨ੍ਹਾਂ ਦੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਨਹੀਂ ਹੈਗਾ, ਜੇਕਰ ਉਹ ਲੋਕ ਵੀ ਇਸ ਉਪਾਅ ਨੂੰ ਕਰਨਾ ਚਾਹੁੰਦੇ ਆ ਤਾਂ ਉਹ ਉਪਾਅ ਕਰਨ ਤੋਂ ਪਹਿਲਾਂ ਇੱਕ ਪੌਦਾ ਮਨੀ ਪਲਾਂਟ ਦਾ ਆਪਣੇ ਘਰ ਦੇ ਵਿੱਚ ਲਿਆ ਸਕਦੇ ਨੇ। ਕਹਿਣ ਦਾ ਭਾਵ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਡੇ ਘਰ ਦੇ ਵਿੱਚ ਉਪਾਅ ਕਰਨ ਤੋਂ ਪਹਿਲਾਂ ਜਿਹੜਾ ਮਨੀ ਪਲਾਂਟ ਦਾ ਪੌਦਾ ਹੈ ਕਿ ਉਹ ਕਾਫੀ ਸਮਾਂ ਪਹਿਲਾਂ ਦਾ ਲੱਗਾ ਹੋਣਾ ਚਾਹੀਦਾ। ਇਹ ਚੀਜ਼ ਕੋਈ ਮਾਇਨੇ ਨਹੀਂ ਰੱਖਦੀ। ਜੇਕਰ ਤੁਹਾਡੇ ਘਰ ਦੇ ਵਿੱਚ ਹੈਗਾ ਤਾਂ ਵੀ ਤੁਸੀਂ ਇਹ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਨਹੀਂ ਹੈਗਾ ਤਾਂ ਤੁਸੀਂ ਤੁਰੰਤ ਪੈਰ ਉਹ ਪੌਦਾ ਲਿਆ ਕੇ ਵੀ ਉਪਾਅ ਕਰ ਸਕਦੇ ਹੋ। ਸਿਰਫ ਤੁਸੀਂ ਇਹ ਦੋ ਉਪਾਅ ਕਰਨੇ ਨੇ। ਤੇ ਬਹੁਤ ਸਾਰੀਆਂ ਸੰਗਤਾਂ ਨੇ ਇਹ ਕਿਹਾ ਹੋਇਆ ਹੈ ਕਿ ਜੇਕਰ ਅਸੀਂ ਇਹ ਦੋ ਉਪਾਅ ਕਰਦੇ ਹਾਂ ਤੇ ਇਹਨਾਂ ਦੋ ਉਪਾਅ ਨੂੰ ਕਰਨ ਦੇ ਨਾਲ ਸਾਡੇ ਘਰਾਂ ਦੇ ਵਿੱਚ ਬਰਕਤ ਹੋਣੀ ਸ਼ੁਰੂ ਹੋ ਗਈ ਹੈ, ਸਾਡੇ ਘਰ ਦੀ ਗਰੀਬੀ ਦੂਰ ਹੋ ਗਈ ਹੈ, ਸਾਡੇ ਘਰ ਦੇ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਗਿਆ ਹੈ। ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਜਦੋਂ ਇਹ ਉਪਾਅ ਕੀਤੇ ਨੇ ਤੇ ਅਸੀਂ ਰੋੜਪਤੀ ਤੋਂ ਕਰੋੜਪਤੀ ਹੋ ਚੁੱਕੇ ਹਾਂ, ਅਸੀਂ ਆਪਣੀ ਜ਼ਿੰਦਗੀ ਨੂੰ ਕਰੋੜਪਤੀ ਵਾਂਗ ਜਿਉ ਰਹੇ ਹਾਂ। ਇਸੇ ਤਰੀਕੇ ਦੇ ਨਾਲ ਮਨੀ ਮਨੀ ਪਲਾਂਟ ਨੂੰ ਵਾਸਤੂ ਸ਼ਾਸਤਰ ਦੇ ਵਿੱਚ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਦੱਸਿਆ ਗਿਆ ਹੈ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਮਨੀ ਪਲਾਂਟ ਦੇ ਪੌਦੇ ਦੀ, ਨਾ ਤਾਂ ਇਹ ਸਿਰਫ ਸਾਡੇ ਘਰ ਦੀ ਸੁੰਦਰਤਾ ਹੀ ਵਧਾਉਂਦਾ ਹੈ, ਇਸ ਦੇ ਨਾਲ ਨਾਲ ਸਾਡੇ ਘਰ ਦੀ ਆਰਥਿਕ ਤੰਗੀ, ਆਰਥਿਕ ਮੁਸ਼ਕਲਾਂ, ਪ੍ਰੋਬਲਮ ਨੇ ਜਿਹੜੀਆਂ, ਉਹਨਾਂ ਨੂੰ ਵੀ ਦੂਰ ਕਰਦਾ ਹੈ। ਤੇ ਇਹ ਚੀਜ਼ ਤਾਂ ਹਰ ਇੱਕ ਭੈਣ ਭਰਾ ਨੂੰ ਹੀ ਪਤਾ ਹੁੰਦੀ ਹੈ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੁੰਦਾ ਹੈ ਉਹ ਸਾਡੇ ਘਰ ਦੀ ਬਰਕਤ ਨੂੰ ਹਮੇਸ਼ਾ ਵਧਾਉਂਦਾ ਹੈ। ਤੇ ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੇ ਘਰ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ ਵੀ ਹੋਵੇਗਾ। ਇਸ ਦੇ ਨਾਲ ਨਾਲ ਅਸੀਂ ਉਹਨਾਂ ਲੋਕਾਂ ਦੇ ਲਈ ਇੱਕ ਛੋਟਾ ਜਿਹਾ ਸਵਾਲ ਰੱਖਦੇ ਹਾਂ, ਜਿਨ੍ਹਾਂ ਲੋਕਾਂ ਦੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ ਹੋਇਆ, ਕਿ ਉਹ ਪੌਦੇ ਨੇ ਉਹਨਾਂ ਦੇ ਘਰ ਦੇ ਵਿੱਚ ਬਰਕਤ ਕੀਤੀ ਹੈ? ਇਹ ਚੀਜ਼ ਤਾਂ ਅਸੀਂ ਵੀ ਮੰਨਦੇ ਹਾਂ ਤੇ ਜਾਣਦੇ ਹਾਂ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੈਗਾ ਤਾਂ ਤੁਹਾਡੇ ਘਰ ਦੇ ਵਿੱਚ ਬਰਕਤ ਤਾਂ ਜ਼ਰੂਰ ਹੋਈ ਹੋਵੇਗੀ, ਪਰ ਉਨੀ ਬਰਕਤ ਨਹੀਂ ਹੋਈ ਹੋਣੀ ਜਿੰਨੀ ਇਹ ਮਨੀ ਪਲਾਂਟ ਦਾ ਪੌਦਾ ਬਰਕਤ ਕਰ ਸਕਦਾ ਹੈ। ਤੇ ਉਸ ਤਰੀਕੇ ਦੀ ਬਰਕਤ ਕਿਉਂ ਨਹੀਂ ਹੁੰਦੀ? ਕਿਉਂਕਿ ਅਸੀਂ ਆਪਣੇ ਘਰ ਦੇ ਵਿੱਚ ਮਨੀ ਪਲਾਂਟ ਦੇ ਪੌਦੇ ਨੂੰ ਉਸ ਤਰੀਕੇ ਦੇ ਨਾਲ ਲਗਾਉਂਦੇ ਹੀ ਨਹੀਂ ਜਿਸ ਤਰੀਕੇ ਦੇ ਨਾਲ ਸਾਨੂੰ ਲਗਾਉਣਾ ਚਾਹੀਦਾ ਹੈ।
ਤੇ ਸਾਡੀ ਗਲਤੀ ਇੱਥੇ ਹੁੰਦੀ ਹੈ ਕਿ ਅਸੀਂ ਮਨੀ ਪਲਾਂਟ ਦੇ ਪੌਦੇ ਨੂੰ ਸਿਰਫ ਤਾਂ ਸਿਰਫ ਇੱਕ ਪੌਦਾ ਮੰਨ ਕੇ ਹੀ ਬੈਠੇ ਹੋਏ ਹਾਂ, ਪਰ ਤੁਸੀਂ ਇਹ ਨਹੀਂ ਜਾਣਦੇ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੁੰਦਾ ਉਹ ਸਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਦੂਰ ਕਰ ਦਿੰਦਾ, ਬਿਲਕੁਲ ਖਤਮ ਕਰ ਦਿੰਦਾ। ਅੱਜ ਦੀ ਜਿਹੜੀ ਵੀਡੀਓ ਹੈ, ਇਸ ਦੇ ਵਿੱਚ ਅਸੀਂ ਤੁਹਾਨੂੰ ਇਹ ਵੀ ਜਾਣਕਾਰੀ ਦੇਵਾਂਗੇ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੈਗਾ ਤਾਂ ਤੁਹਾਨੂੰ ਭੁੱਲ ਕੇ ਵੀ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਇਸ ਦੇ ਨਾਲ ਨਾਲ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਪੌਦਾ ਲੱਗਿਆ ਹੋਇਆ ਤੇ ਉਹਨਾਂ ਨੇ ਕਿਹੜੀਆਂ ਗਲਤੀਆਂ ਕੀਤੀਆਂ ਨੇ, ਜਿਹੜੀਆਂ ਗਲਤੀਆਂ ਦੇ ਕਰਕੇ ਅੱਜ ਤੱਕ ਉਹਨਾਂ ਦੇ ਘਰਾਂ ਦੇ ਵਿੱਚ ਬਰਕਤ ਨਹੀਂ ਹੋਈ। ਸੋ ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਇਸ ਦੇ ਨਾਲ ਨਾਲ ਅਸੀਂ ਦੋ ਉਪਾਅ ਵੀ ਤੁਹਾਨੂੰ ਦੱਸਾਂਗੇ, ਜੋ ਕਿ ਮਨੀ ਪਲਾਂਟ ਦੇ ਪੌਦੇ ਦੇ ਨਾਲ ਨਾਲ ਇਹ ਉਪਾਅ ਕਰੋਗੇ ਤੇ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋਵੇਗੀ। ਬਹੁਤ ਸਾਰੇ ਲੋਕ ਇਹ ਉਪਾਅ ਕਰਕੇ ਇਸ ਪੌਦੇ ਦੇ ਨਾਲ ਛੋਟਾ ਜਿਹਾ ਉਪਾਅ ਕੀਤਾ ਤੇ ਉਹ ਕਰੋੜਪਤੀ ਬਣ ਚੁੱਕੇ ਨੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਧਾਰਮਿਕ ਗ੍ਰੰਥਾਂ ਦੇ ਅਨੁਸਾਰ ਜਿਹੜੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ ਹੁੰਦਾ, ਉੱਥੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਰਹਿੰਦੀ ਹੈ। ਇਸ ਦੇ ਨਾਲ ਨਾਲ ਇਹ ਪੌਦਾ ਸਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਦੂਰ ਕਰਦਾ ਹੈ ਤੇ ਜਿਹੜਾ ਵੀ ਵਿਅਕਤੀ ਇਸ ਪੌਦੇ ਨੂੰ ਆਪਣੇ ਘਰ ਦੇ ਵਿੱਚ ਨਿਯਮਾਂ ਦੇ ਅਨੁਸਾਰ ਲਗਾਉਂਦਾ ਏ, ਉਸਦੇ ਘਰ ਦੀ ਆਰਥਿਕ ਸਥਿਤੀ ਠੀਕ ਹੋ ਜਾਂਦੀ ਹੈ ਤੇ ਆਮਦਨ ਤੇ ਦੌਲਤ ਦੇ ਵਿੱਚ ਵਾਧਾ ਹੁੰਦਾ ਹੈ। ਇਸ ਦੇ ਕਿਹੜੇ-ਕਿਹੜੇ ਨਿਯਮ ਨੇ, ਇਹ ਸਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲਗਾ ਰਹੇ ਹਾਂ ਤਾਂ ਸਾਨੂੰ ਭੁੱਲ ਕੇ ਜਾਂ ਜਾਣੇ ਅਣਜਾਣੇ ਦੇ ਵਿੱਚ ਇਹ ਕੁਝ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਤੇ ਜੇਕਰ ਤੁਸੀਂ ਇਹਨਾਂ ਗਲਤੀਆਂ ਨੂੰ ਪਹਿਲਾਂ ਕਰ ਚੁੱਕੇ ਹੋ, ਤਾਂ ਤੁਸੀਂ ਜਾਣੂ ਨਹੀਂ ਸੀ ਇਹਨਾਂ ਗਲਤੀਆਂ ਨੂੰ ਕਿ ਇਹ ਗਲਤੀਆਂ ਨਹੀਂ ਕਰਨੀਆਂ, ਤੇ ਇਹਨਾਂ ਗਲਤੀਆਂ ਨੂੰ ਠੀਕ ਕਰਨ ਦੇ ਕੀ ਉਪਾਅ ਨੇ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਫਿਰ ਹੋਰ ਲੋਕਾਂ ਦੇ ਘਰ ਦੇ ਵਿੱਚ ਅਕਸਰ ਹੀ ਦੇਖਿਆ ਹੋਣਾ ਹੈ ਕਿ ਜਦੋਂ ਮਨੀ ਪਲਾਂਟ ਪੌਦਾ ਜਿਹੜਾ ਲੱਗਿਆ ਹੁੰਦਾ, ਉਸ ਦੇ ਪੱਤੇ ਪੀਲੇ ਹੋ ਜਾਂਦੇ ਨੇ। ਕਹਿਣ ਦਾ ਭਾਵ ਕਿ ਉਸ ਪੌਦੇ ਦੇ ਵਿੱਚ ਹਰਿਆਲੀ ਨਹੀਂ ਰਹਿ ਜਾਂਦੀ, ਤਾਂ ਉਸ ਸਮੇਂ ਕੀ ਹੁੰਦਾ ਹੈ ਕਿ ਉਹ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਨੂੰ ਵਧਾ ਦਿੰਦਾ ਹੈ। ਕਿਉਂਕਿ ਹੁੰਦਾ ਹੈ ਕਿ ਜਿਸ ਚੀਜ਼ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਆਉਂਦੀ ਹੈ, ਉਹ ਭਾਵੇਂ ਉਹ ਕੋਈ ਵੀ ਚੀਜ਼ ਹੋਵੇ, ਜੇਕਰ ਅਸੀਂ ਉਸ ਚੀਜ਼ ਦੀ ਰੱਖਿਆ ਨਹੀਂ ਕਰਦੇ, ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੋਣ ਦੇ ਬਾਵਜੂਦ ਵੀ ਉਸ ਪੌਦੇ ਦਾ ਸੁੱਕ ਜਾਣਾ ਜਾਂ ਉਸ ਦੇ ਪੱਤੇ ਪੀਲੇ ਹੋ ਜਾਣੇ, ਇਸ ਦਾ ਮਤਲਬ ਇਹੀ ਹੁੰਦਾ ਹੈ ਕਿ ਜਿਹੜਾ ਅਸੀਂ ਆਪਣੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲਾਇਆ ਹੋਇਆ, ਉਹ ਤੁਹਾਡੇ ਘਰ ਦੇ ਵਿੱਚ ਬਰਕਤ ਲੈ ਕੇ ਆਉਣ ਦਾ ਕੰਮ ਨਹੀਂ ਕਰਦਾ। ਇਹ ਦੋ ਕਾਰਨ ਹੀ ਹੋ ਸਕਦੇ ਨੇ ਮੁੱਖ। ਪਹਿਲਾਂ ਤਾਂ ਇਹ ਕਿ ਤੁਸੀਂ ਉਸ ਨੂੰ ਪਾਣੀ ਨਹੀਂ ਪਾਉਂਦੇ, ਤੁਸੀਂ ਉਸ ਦਾ ਧਿਆਨ ਨਹੀਂ ਕਰਦੇ, ਤੇ ਦੂਸਰਾ ਕਾਰਨ ਇਹ ਹੁੰਦਾ ਹੈ ਕਿ ਇਸ ਦੇ ਨਾਲ ਤੁਸੀਂ ਕਦੇ ਵੀ ਉਪਾਅ ਨਹੀਂ ਕਰਦੇ। ਤੁਸੀਂ ਕੀ ਕਰਦੇ ਹੋ ਕਿ ਦੂਸਰੇ ਪੌਦਿਆਂ ਦੀ ਤਰ੍ਹਾਂ ਇਸ ਪੌਦੇ ਨੂੰ ਵੀ ਆਮ ਸਮਝ ਕੇ ਉਸੇ ਤਰੀਕੇ ਦਾ ਹੀ ਵਿਵਹਾਰ ਕਰਦੇ ਹੋ, ਪਰ ਅਸੀਂ ਤੁਹਾਨੂੰ ਜਿਵੇਂ ਦੱਸਿਆ ਹੈ, ਇਹ ਪੌਦਾ ਕੋਈ ਆਮ ਪੌਦਾ ਨਹੀਂ ਹੁੰਦਾ। ਇਹ ਸਾਡੇ ਘਰ ਦੇ ਵਿੱਚ ਬਰਕਤ ਲੈ ਕੇ ਆਉਣ ਦੇ ਲਈ ਕਾਫੀ ਜ਼ਿਆਦਾ ਉਪਾਅ ਕਰਵਾਉਂਦਾ ਹੈ। ਦੂਸਰੀ ਅਸੀਂ ਜੋ ਸਭ ਤੋਂ ਵੱਡੀ ਗਲਤੀ ਕਰਦੇ ਹਾਂ, ਉਹ ਕਰਦੇ ਹਾਂ ਕਿ ਆਪਣੇ ਘਰ ਦੇ ਵਿੱਚ ਪਈ ਹੋਈ ਕੱਚ ਦੀ ਬੋਤਲ, ਜੋ ਕਿ ਸ਼ਰਾਬ ਵਾਲੀ ਹੁੰਦੀ ਹੈ, ਅਸੀਂ ਉਸ ਦੇ ਵਿੱਚ ਲਗਾ ਦਿੰਦੇ ਹਾਂ, ਜਾਂ ਫਿਰ ਤੁਸੀਂ ਪਾਣੀ ਦੇ ਵਿੱਚ ਹੀ ਲਗਾ ਦਿੰਦੇ ਹੋ। ਤੇ ਜਦੋਂ ਤੁਸੀਂ ਪਾਣੀ ਦੇ ਵਿੱਚ ਮਨੀ ਪਲਾਂਟ ਦੇ ਪੌਦੇ ਨੂੰ ਲਗਾ ਦਿੰਦੇ ਹੋ ਤਾਂ ਉਹ ਪੌਦਾ ਕਦੇ ਵੀ ਜ਼ਿਆਦਾ ਗਰੋਥ ਨਹੀਂ ਕਰੇਗਾ। ਕਹਿਣ ਦਾ ਭਾਵ ਕਿ ਉਹ ਪੌਦਾ ਵਧਦਾ ਨਹੀਂ, ਤੇ ਘਰ ਦੇ ਵਿੱਚ ਬਰਕਤ ਲਿਆਉਣ ਦੇ ਲਈ ਇਸ ਪੌਦੇ ਦਾ ਵਧਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ। ਕਿਉਂਕਿ ਹੁੰਦਾ ਕੀ ਹੈ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੈ, ਉਹ ਜਿੰਨੇ ਜ਼ਿਆਦਾ ਪੱਤੇ ਕੱਢੇਗਾ, ਉਨੀ ਹੀ ਜ਼ਿਆਦਾ ਸਾਡੇ ਘਰ ਦੀ ਜਿਹੜੀ ਨਕਾਰਾਤਮਕ ਊਰਜਾ ਹੈ ਉਹ ਦੂਰ ਹੋਵੇਗੀ। ਇਸ ਦੇ ਨਾਲ ਨਾਲ ਕਈ ਲੋਕ ਕੀ ਕਰਦੇ ਆ ਕਿ ਕਿਸੇ ਦੇ ਘਰ ਜਦੋਂ ਜਾਂਦੇ ਆ, ਉਹਨਾਂ ਦੇ ਘਰ ਦੇ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਦੀ ਜਾਂ ਤਾਂ ਉਹ ਜੜ੍ਹ ਲੈ ਆਉਂਦੇ ਆ ਤੇ ਜਾਂ ਫਿਰ ਉਹਨਾਂ ਦੇ ਘਰ ਦੇ ਵਿੱਚੋਂ ਪੌਦਾ ਲਿਆ ਕੇ ਆਪਣੇ ਘਰ ਦੇ ਵਿੱਚ ਲਗਾ ਲੈਂਦੇ ਆ। ਇੱਥੇ ਉਹ ਬਹੁਤ ਹੀ ਵੱਡੀ ਗਲਤੀ ਕਰਦੇ ਆ। ਉਹ ਕਿਵੇਂ ਕਿ ਜਿਹੜਾ ਕਿ ਮਨੀ ਪਲਾਂਟ ਦਾ ਪੌਦਾ ਹੁੰਦਾ ਏ, ਉਹ ਆਪਣੇ ਵਿੱਚ ਸਾਡੇ ਘਰ ਦੀ ਸਾਰੀ ਨਕਾਰਾਤਮਕ ਊਰਜਾ, ਮਾੜੀ ਸ਼ਕਤੀ ਸਮਾ ਲੈਂਦਾ ਹੈ ਤੇ ਜਿਵੇਂ ਹੀ ਸਾਡੇ ਘਰ ਤੋਂ ਬਾਹਰ ਜਾਂਦਾ ਹੈ, ਉਹ ਸਾਰੀ ਸ਼ਕਤੀ ਤੇ ਊਰਜਾ ਨੂੰ ਕੱਢ ਦਿੰਦਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਕਿਸੇ ਦੂਸਰੇ ਦੇ ਘਰੋਂ ਇਹ ਪੌਦਾ ਲੈ ਕੇ ਆਉਣੇ ਆ, ਜਿਸ ਦੇ ਨਾਲ ਉਹ ਘਰ ਦੀ ਸਾਰੀ ਮਾੜੀ ਊਰਜਾ, ਨਕਾਰਾਤਮਕ ਊਰਜਾ ਸਾਡੇ ਘਰ ਦੇ ਵਿੱਚ ਆ ਜਾਂਦੀ ਹੈ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਤੁਸੀਂ ਵੀ ਇਹ ਗਲਤੀ ਕੀਤੀ ਹੈ ਕਿ ਕਿਸੇ ਹੋਰ ਘਰ ਦਾ ਪੌਦਾ ਆਪਣੇ ਘਰ ਦੇ ਵਿੱਚ ਲਗਾਇਆ ਹੋਇਆ ਮਨੀ ਪਲਾਂਟ ਦਾ, ਤੇ ਉਸ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕੋਈ ਵੀ ਧੂਫ ਕਰ ਦਿਓ। ਕਹਿਣ ਦਾ ਭਾਵ ਕਿ ਅੱਜ ਸ਼ਨੀਵਾਰ ਦਾ ਦਿਨ ਹੈ ਤੇ ਤੁਸੀਂ ਕੋਈ ਵੀ ਧੂਫ ਕਰ ਦੇਣੀ ਹੈ। ਇਹ ਜੋ ਧੂਫ ਕਰਨੀ ਹੈ, ਇਹਦਾ ਵੀ ਇੱਕ ਸਮਾਂ ਹੈ। ਇਸ ਧੂਫ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਸਵੇਰ ਦੇ ਸਮੇਂ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਵਿੱਚ ਹੀ ਕਰਨੀ ਹੋਵੇਗੀ। ਤੇ ਤੁਸੀਂ ਇਹ ਗਲਤੀ ਬਿਲਕੁਲ ਵੀ ਨਹੀਂ ਕਰਨੀ ਆਪਣੇ ਘਰ ਦੇ ਵਿੱਚੋਂ ਇਹ ਪੌਦੇ ਨੂੰ ਕੱਟਣ ਦੀ ਜਾਂ ਫਿਰ ਸੁੱਟਣ ਦੀ, ਕਿਉਂਕਿ ਜੇਕਰ ਤੁਸੀਂ ਇਹ ਗਲਤੀ ਕਰਦੇ ਹੋ ਤਾਂ ਮਾਤਾ ਲਕਸ਼ਮੀ ਜੀ ਦਾ ਦੋਸ਼ ਤੁਹਾਡੇ ਘਰ ਦੇ ਉੱਪਰ ਲੱਗ ਜਾਵੇਗਾ। ਤੇ ਜਦੋਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਲਗਾਉਣ ਦੇ ਲਈ ਮਨੀ ਪਲਾਂਟ ਦੇ ਪੌਦੇ ਦੀ ਖਰੀਦ ਕਰਦੇ ਹੋ ਤਾਂ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖੋ ਕਿ ਉਸ ਪੌਦੇ ਦੇ ਜ਼ਿਆਦਾ ਪੱਤੇ ਕੱਟੇ ਨਹੀਂ ਹੋਣੇ ਚਾਹੀਦੇ, ਕਿਉਂਕਿ ਇਸ ਤਰ੍ਹਾਂ ਜਿਹੜਾ ਪੌਦਾ ਹੁੰਦਾ ਹੈ ਉਹਦੀ ਜਿਹੜੀ ਸ਼ਕਤੀ ਹੁੰਦੀ ਏ, ਜੋ ਕਿ ਸਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ ਨੂੰ ਦੂਰ ਕਰਦੀ ਏ, ਉਹ ਘਟ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਹੁਣ ਉਹਨਾਂ ਦੋ ਉਪਾਅ ਬਾਰੇ ਗੱਲ ਕਰਦੇ ਆ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਦੇ ਨਾਲ ਕਰਨੇ ਹੋਣਗੇ।
ਤੁਸੀਂ ਕੀ ਕਰਨਾ ਹੈ ਕਿ ਸ਼ੁੱਕਰਵਾਰ ਵਾਲੇ ਦਿਨ ਜਿੱਥੇ ਵੀ ਤੁਹਾਡੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ ਹੋਇਆ, ਉੱਥੇ ਤੁਸੀਂ ਇੱਕ ਸ਼ੁੱਕਰਵਾਰ ਦੇ ਦਿਨ ਨੂੰ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਉਣਾ ਹੈ। ਉਸ ਦੀਵੇ ਨੂੰ ਤੁਸੀਂ ਥੋੜ੍ਹਾ ਜਿਹਾ ਦੂਰ ਕਰਕੇ ਜਗਾਉਣਾ ਪੌਦੇ ਤੋਂ, ਤਾਂ ਜੋ ਕਿ ਉਸ ਦੀਵੇ ਦਾ ਸੇਕ ਇਹ ਪੌਦੇ ਦੇ ਪੱਤਿਆਂ ਨੂੰ ਨਾ ਲੱਗੇ। ਇਹ ਉਪਾਅ ਕਰਨ ਦੇ ਨਾਲ ਮਾਤਾ ਲਕਸ਼ਮੀ ਜੀ ਬਹੁਤ ਜ਼ਿਆਦਾ ਪ੍ਰਸੰਨ ਹੁੰਦੀ ਹੈ, ਜਿਸ ਦੇ ਨਾਲ ਸਾਡੇ ਘਰ ਦੀ ਆਰਥਿਕ ਸਥਿਤੀ ਠੀਕ ਹੋ ਜਾਂਦੀ ਹੈ। ਇਹ ਸੀ ਜੀ ਪਹਿਲਾ ਉਪਾਅ ਤੇ ਗੱਲ ਕਰਦੇ ਹਾਂ ਹੁਣ ਦੂਸਰੇ ਉਪਾਅ ਦੀ।
ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੀਆਂ ਨੇ ਤਿੰਨ ਹਰੀਆਂ ਇਲਾਇਚੀਆਂ। ਜਿਹੜੀ ਹਰੀ ਇਲਾਇਚੀ ਤੁਸੀਂ ਲੈਣੀ ਹੈ ਨਾ, ਉਹ ਬਿਲਕੁਲ ਸਾਫ਼ ਸੁਥਰੀ ਤੇ ਤਾਜ਼ੀ ਹੋਣੀ ਚਾਹੀਦੀ ਹੈ। ਕਈ ਵਾਰ ਸਾਡੇ ਘਰ ਦੇ ਵਿੱਚ ਪਈ ਹੋਈ ਇਲਾਇਚੀ ਬਿਲਕੁਲ ਹੀ ਸੁੱਕ ਜਾਂਦੀ ਹੈ ਤੇ ਉਸ ਦੀ ਖੁਸ਼ਬੂ ਵੀ ਖਤਮ ਹੋ ਜਾਂਦੀ ਹੈ। ਤੁਸੀਂ ਬਿਲਕੁਲ ਫਰੈਸ਼ ਤੇ ਤਾਜ਼ੀ ਇਲਾਇਚੀ ਲੈਣੀ ਹੈ ਤੇ ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਕਰਨਾ ਹੈ। ਜੇਕਰ ਤੁਹਾਡੇ ਕੋਲ ਕੋਈ ਕੰਮ ਕਾਰ ਕਰਕੇ ਸ਼ੁੱਕਰਵਾਰ ਦੇ ਦਿਨ ਨੂੰ ਸਮਾਂ ਨਹੀਂ, ਤਾਂ ਤੁਸੀਂ ਇਸ ਉਪਾਅ ਨੂੰ ਬੁੱਧਵਾਰ ਦੇ ਦਿਨ ਵੀ ਕਰ ਸਕਦੇ ਹੋ, ਪਰ ਲੇਕਿਨ ਜੇ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਦੇ ਦਿਨ ਕਰੋਗੇ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਫਾਇਦਾ ਮਿਲੇਗਾ। ਇਸੇ ਤਰ੍ਹਾਂ ਤਿੰਨ ਹਰੀਆਂ ਇਲਾਇਚੀਆਂ ਲੈਣ ਦੇ ਨਾਲ ਨਾਲ ਤੁਸੀਂ ਇੱਕ ਲੈਣਾ ਮਿੱਟੀ ਦਾ ਦੀਵਾ ਤੇ ਉਸ ਦੇ ਵਿੱਚ ਬੱਤੀ ਲਗਾ ਕੇ ਦੇਸੀ ਘਿਓ ਦਾ ਤੁਸੀਂ ਇੱਕ ਦੀਵਾ ਤਿਆਰ ਕਰ ਲੈਣਾ। ਤੇ ਇਹ ਚੀ ਦੋ ਚੀਜ਼ਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਬਣਾਇਆ ਹੋਵੇਗਾ ਨਾ, ਤੁਸੀਂ ਉੱਥੇ ਜਾ ਕੇ ਬੈਠ ਜਾਣਾ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਹੋਇਆ, ਤਾਂ ਤੁਸੀਂ ਜਿੱਥੇ ਬੈਠ ਕੇ ਪਾਠ ਪੂਜਾ ਕਰਦੇ ਹੋ ਉੱਥੇ ਜਾ ਕੇ ਤੁਸੀਂ ਬੈਠ ਸਕਦੇ ਹੋ। ਤੇ ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰਨਾ ਹੈ। ਤੇ ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦੇ ਵਿੱਚ ਜਾਂ ਤੁਹਾਨੂੰ ਕੋਈ ਅਚਾਨਕ ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਪ੍ਰੋਬਲਮ ਦੇ ਕਰਕੇ ਤੁਸੀਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਨਹੀਂ ਕਰ ਸਕਦੇ, ਤਾਂ ਫਿਰ ਤੁਸੀਂ ਸਵੇਰ ਦੇ ਟਾਈਮ ਕਰ ਸਕਦੇ ਹੋ, ਨਹੀਂ ਤਾਂ ਇਸ ਨੂੰ ਸ਼ਾਮ ਦੇ ਸਮੇਂ ਹੀ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਜਿਹੜਾ ਤੁਸੀਂ ਦੀਵਾ ਤਿਆਰ ਕੀਤਾ ਨਾ, ਇਸ ਨੂੰ ਤੁਸੀਂ ਮਾਤਾ ਲਕਸ਼ਮੀ ਜੀ ਦੀ ਤਸਵੀਰ ਦੇ ਸਾਹਮਣੇ ਤੁਸੀਂ ਜਗਾ ਦੇਣਾ। ਤੇ ਜਿਹੜੀਆਂ ਤੁਸੀਂ ਤਿੰਨ ਹਰੀਆਂ ਇਲਾਇਚੀਆਂ ਲਈਆਂ ਸੀ, ਉਹਨਾਂ ਨੂੰ ਵੀ ਤੁਸੀਂ ਮਾਤਾ ਲਕਸ਼ਮੀ ਜੀ ਸਾਹਮਣੇ ਤਸਵੀਰ ਦੇ ਸਾਹਮਣੇ ਰੱਖ ਦੇਣੀਆਂ ਨੇ। ਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਇੱਕ ਮੰਤਰ ਨੂੰ ਬੋਲਣਾ ਹੈ। ਤੇ ਮੰਤਰ ਕਿਹੜਾ ਹੈ ਤੇ ਤੁਸੀਂ ਕਿੰਨੀ ਵਾਰ ਬੋਲਣਾ, ਇਸ ਮੰਤਰ ਨੂੰ ਤੁਸੀਂ ਗਿਆਰਾਂ ਵਾਰ ਬੋਲਣਾ ਹੈ। ਇਸ ਮੰਤਰ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਸਕਦੇ ਹੋ ਜਾਂ ਫਿਰ ਕਾਪੀ ਤੇ ਵੀ ਨੋਟ ਕਰ ਸਕਦੇ ਹੋ। ਮੰਤਰ ਏ ਧਨਾਏ ਨਮੋ ਨਮः, ਧਨਾਏ ਨਮੋ ਨਮः। ਇਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ ਗਿਆਰਾਂ ਵਾਰ। ਗਿਆਰਾਂ ਵਾਰ ਤੁਸੀਂ ਇਸੇ ਤਰੀਕੇ ਦੇ ਨਾਲ ਧਨਾਏ ਨਮੋ ਨਮः ਗਿਆਰਾਂ ਵਾਰ ਤੁਸੀਂ ਬੋਲਣਾ ਹੈ।
ਜਿਹੜੀ ਹਰੀ ਇਲਾਇਚੀ ਤੁਸੀਂ ਲਈ ਹੈ ਨਾ, ਉਸ ਨੂੰ ਤੁਸੀਂ ਮੰਦਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਤਸਵੀਰ ਦੇ ਸਾਹਮਣੇ ਰੱਖਣ ਤੋਂ ਬਾਅਦ ਦੇ ਵਿੱਚ ਹੀ ਤੁਸੀਂ ਬੋਲਣਾ ਹੈ। ਕਹਿਣ ਦਾ ਭਾਵ ਕਿ ਦੀਵਾ ਜਗਾ ਕੇ ਇਲਾਇਚੀ ਰੱਖ ਕੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਮੰਤਰ ਨੂੰ ਗਿਆਰਾਂ ਵਾਰ ਬੋਲ ਦੇਣਾ। ਤੇ ਇਸੇ ਤਰ੍ਹਾਂ ਜੇਕਰ ਤੁਸੀਂ ਇਸ ਉਪਾਅ ਨੂੰ ਬੁੱਧਵਾਰ ਜਾਂ ਸ਼ੁੱਕਰਵਾਰ ਦੇ ਦਿਨ ਕਰ ਰਹੇ ਹੋ ਨਾ, ਜਿਸ ਦਿਨ ਵੀ ਤੁਸੀਂ ਇਸ ਉਪਾਅ ਨੂੰ ਕੀਤਾ, ਹਰੀ ਇਲਾਇਚੀ ਨੂੰ ਉੱਥੇ ਹੀ ਪਿਆ ਰਹਿਣ ਦੇਣਾ। ਅਗਲੇ ਦਿਨ ਤੁਸੀਂ ਹਰੀ ਇਲਾਇਚੀ ਨੂੰ ਉੱਥੋਂ ਚੁੱਕ ਕੇ ਤੇ ਕਿਸੇ ਕੱਪੜੇ ਦੇ ਵਿੱਚ ਰੱਖ ਦੇਣਾ। ਜੇਕਰ ਤੁਹਾਡੇ ਕੋਲ ਰੈੱਡ ਕਲਰ ਦਾ ਜਾਂ ਪੀਲੇ ਕਲਰ ਦਾ ਤੇ ਜਾਂ ਫਿਰ ਗ੍ਰੀਨ ਕਲਰ ਦਾ ਛੋਟਾ ਜਿਹਾ ਟੁਕੜਾ ਹੋਵੇਗਾ, ਉਸ ਦੇ ਵਿੱਚ ਤੁਸੀਂ ਇਹ ਇਲਾਇਚੀ ਨੂੰ ਰੱਖ ਦੇਣਾ ਤੇ ਛੋਟੀ ਜਿਹੀ ਇੱਕ ਪੋਟਲੀ ਤੁਸੀਂ ਬਣਾ ਕੇ ਤਿਆਰ ਕਰ ਲੈਣੀ। ਤੇ ਇਹ ਜਿਹੜੀ ਪੋਟਲੀ ਤੁਸੀਂ ਤਿਆਰ ਕੀਤੀ ਹੈ ਨਾ, ਫਿਰ ਇਸ ਨੂੰ ਤੁਸੀਂ ਆਪਣੇ ਕੋਲ ਹਮੇਸ਼ਾ ਰੱਖਣਾ ਹੈ। ਜੇਕਰ ਤੁਸੀਂ ਆਪਣੇ ਕੋਲ ਪਰਸ ਰੱਖਦੇ ਹੋ ਜਾਂ ਵਾਲਟ ਰੱਖਦੇ ਹੋ ਤਾਂ ਤੁਸੀਂ ਉਸ ਦੇ ਵਿੱਚ ਵੀ ਇਸ ਪੋਟਲੀ ਨੂੰ ਰੱਖ ਸਕਦੇ ਹੋ, ਤੇ ਜੇਕਰ ਤੁਸੀਂ ਆਪਣੇ ਕੋਲ ਨਹੀਂ ਰੱਖਦੇ ਪਰਸ ਵਗੈਰਾ ਕੁਝ ਵੀ, ਤਾਂ ਤੁਸੀਂ ਇਸ ਪੋਟਲੀ ਨੂੰ ਆਪਣੀ ਪਾਕਟ ਦੇ ਵਿੱਚ, ਜੇਬ ਦੇ ਵਿੱਚ ਵੀ ਰੱਖ ਸਕਦੇ ਹੋ। ਤੇ ਇਹ ਜੋ ਹਰੀ ਇਲਾਇਚੀ, ਇਹ ਬਿਲਕੁਲ ਵੀ ਸਧਾਰਨ ਨਹੀਂ, ਇਸ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੈ, ਇਸ ਕਰਕੇ ਤੁਸੀਂ ਇਸ ਨੂੰ ਸਧਾਰਨ ਬਿਲਕੁਲ ਵੀ ਨਹੀਂ ਸਮਝਣਾ। ਤੇ ਜਿਹੜੀ ਇਹ ਤੁਸੀਂ ਪੋਟਲੀ ਤਿਆਰ ਕੀਤੀ ਹੈ ਨਾ, ਪੋਟਲੀ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੇਗੀ। ਤੁਹਾਡੇ ਬੁੱਧ ਗ੍ਰਹਿ ਤੇ ਸ਼ੁੱਕਰ ਗ੍ਰਹਿ ਨੂੰ ਮਜ਼ਬੂਤ ਬਣਾਵੇਗੀ ਇਹ ਪੋਟਲੀ। ਜਿੰਨਾ ਵੀ ਪੈਸਾ ਤੁਹਾਡੇ ਘਰ ਦਾ ਬਿਮਾਰੀਆਂ ਤੇ ਲੱਗਦਾ ਸੀ, ਉਹ ਪੈਸਾ ਲੱਗਣਾ ਬੰਦ ਹੋ ਜਾਵੇਗਾ ਤੇ ਤੁਹਾਡੇ ਘਰ ਦੇ ਵਿੱਚ ਕਦੇ ਧਨ ਦੌਲਤ ਦੀ ਤਾਂ ਕਮੀ ਹੀ ਨਹੀਂ ਆਵੇਗੀ। ਇਹ ਸੀ ਪਹਿਲਾ ਉਪਾਅ, ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਤੇ ਗੱਲ ਕਰਦੇ ਹਾਂ ਹੁਣ ਦੂਸਰੇ ਉਪਾਅ ਦੀ, ਜੋ ਕਿ ਹਰੀ ਇਲਾਇਚੀ ਦੇ ਨਾਲ ਹੀ ਜੁੜਿਆ ਹੋਇਆ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਨਾ, ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਸਮਝ ਲਓ ਕਿ ਤੁਹਾਨੂੰ ਮਹਾ ਕਰੋੜਪਤੀ ਬਣਨ ਤੋਂ ਵੀ ਕੋਈ ਨਹੀਂ ਰੋਕ ਸਕਦਾ, ਕਿਉਂਕਿ ਇਹ ਇੰਨਾ ਜ਼ਿਆਦਾ ਉੱਤਮ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਲਈ ਵੀ ਤੁਹਾਨੂੰ ਚਾਹੀਦੀ ਹੈ ਹਰੀ ਇਲਾਇਚੀ। ਹਰੀ ਇਲਾਇਚੀ ਜਿਹੜੀ ਤੁਸੀਂ ਲਈ ਹੈ ਨਾ, ਉਸ ਦੇ ਦਾਣਿਆਂ ਉਸ ਨੂੰ ਤੁਸੀਂ ਖੋਲ ਕੇ ਤੇ ਜਿਹੜੇ ਵਿੱਚ ਦਾਣੇ ਹੋਣਗੇ ਨਾ, ਉਹਨਾਂ ਨੂੰ ਤੁਸੀਂ ਕੱਢ ਲੈਣਾ ਹੈ। ਤੇ ਕੀ ਕਰਨਾ, ਤੁਸੀਂ ਥੋੜਾ ਜਿਹਾ ਜਲ ਪਾਣੀ ਲੈ ਲੈਣਾ ਹੈ ਤੇ ਉਸ ਦੇ ਵਿੱਚ ਉਹਨਾਂ ਦਾਣਿਆਂ ਨੂੰ ਪਾ ਕੇ ਤੁਸੀਂ ਉਬਾਲ ਲੈਣਾ ਹੈ। ਤੇ ਜਿਵੇਂ ਹੀ ਉਬਾਲਣ ਤੋਂ ਬਾਅਦ ਉਹ ਪਾਣੀ ਠੰਡਾ ਹੋ ਜਾਵੇਗਾ ਨਾ, ਉਸ ਨੂੰ ਇੱਕ ਛਾਨਣੀ ਦੇ ਨਾਲ ਤੁਸੀਂ ਛਾਣ ਲੈਣਾ ਹੈ। ਤੇ ਉਸ ਤੋਂ ਬਾਅਦ ਵਿੱਚ ਜਿਹੜੇ ਵੀ ਪਾਣੀ ਦੇ ਨਾਲ ਤੁਸੀਂ ਨੇ ਨਹਾਉਣਾ ਹੈ, ਉਸ ਪਾਣੀ ਦੇ ਵਿੱਚ, ਇਸ਼ਨਾਨ ਕਰਨ ਵਾਲੇ ਪਾਣੀ ਦੇ ਵਿੱਚ ਤੁਸੀਂ ਜਿਹੜਾ ਹਰੀ ਇਲਾਇਚੀ ਉਬਾਲੀ ਹੈ ਉਹ ਵਾਲਾ ਪਾਣੀ ਹੈ ਨਾ, ਉਸ ਨੂੰ ਤੁਸੀਂ ਮਿਕਸ ਕਰ ਲੈਣਾ ਹੈ। ਤੇ ਇਸ ਪਾਣੀ ਦੇ ਨਾਲ ਤੁਸੀਂ ਸ਼ੁੱਕਰਵਾਰ ਦੇ ਦਿਨ ਹੀ ਇਸ਼ਨਾਨ ਕਰਨਾ ਹੈ। ਤੇ ਤੁਸੀਂ ਇਸ ਉਪਾਅ ਨੂੰ ਕਿੰਨੀ ਵਾਰ ਲਗਾਤਾਰ ਕਰਨਾ ਹੈ? ਅੱਠ ਸ਼ੁੱਕਰਵਾਰ ਤੁਸੀਂ ਲਗਾਤਾਰ ਇਸ ਉਪਾਅ ਨੂੰ ਕਰਨਾ ਹੈ ਤੇ ਇਸ ਪਾਣੀ ਦੇ ਨਾਲ ਤੁਸੀਂ ਇਸ਼ਨਾਨ ਕਰਨਾ ਹੈ। ਤੁਸੀਂ ਦੇਖਿਓ ਇੱਕ ਵਾਰ ਇਸ ਉਪਾਅ ਨੂੰ ਕਰਕੇ ਕਿ ਕਿਵੇਂ ਮਾਤਾ ਲਕਸ਼ਮੀ ਜੀ ਦੀ ਤੁਹਾਡੇ ਤੇ ਕਿਰਪਾ ਵਰਸਦੀ ਹੈ ਤੇ ਕਿਵੇਂ ਤੁਸੀਂ ਮਹਾਧਨੀ ਤੇ ਮਹਾ ਕਰੋੜਪਤੀ ਬਣਦੇ ਹੋ ਇਹਨਾਂ ਉਪਾਅ ਨੂੰ ਕਰਨ ਦੇ ਨਾਲ।
ਪਹਿਲਾਂ ਇਸ ਉਪਾਅ ਨੂੰ ਤੁਸੀਂ ਇੱਕ ਵਾਰ ਵਿਸ਼ਵਾਸ ਦੇ ਨਾਲ ਕਰਕੇ ਦੇਖਿਓ ਤੇ ਫਿਰ ਤੁਸੀਂ ਇਸ ਦਾ ਰਿਜ਼ਲਟ ਦੇਖ ਸਕਦੇ ਹੋ। ਇਹ ਇੱਕ ਐਸਾ ਉਪਾਅ ਹੈ ਕਿ ਇਸ ਨੂੰ ਕਰਨ ਦੇ ਨਾਲ ਤੁਸੀਂ ਕਦੇ ਵੀ ਆਪਣੇ ਘਰ ਦੇ ਵਿੱਚ ਧਨ ਦੀ, ਪੈਸੇ ਦੀ ਕਮੀ ਕਦੇ ਵੀ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗੀ। ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਧਨਵਾਨ ਬਣ ਸਕਦੀਆਂ ਨੇ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਕਰ ਲਓਗੇ। ਇਹ ਸੀ ਦੂਸਰਾ ਉਪਾਅ ਤੇ ਗੱਲ ਕਰਦੇ ਹਾਂ ਹੁਣ ਤੀਸਰੇ ਉਪਾਅ ਦੀ। ਇਹ ਉਪਾਅ ਮਨੋਕਾਮਨਾ ਨੂੰ ਪੂਰਾ ਕਰਨ ਦੇ ਲਈ ਹੈ। ਜਿਨ੍ਹਾਂ ਦੀ ਕੋਈ ਇੱਛਾ ਮਨੋਕਾਮਨਾ ਹੁੰਦੀ ਹੈ, ਪੂਰੀ ਨਹੀਂ ਹੁੰਦੀ, ਮਨੋਕਾਮਨਾ ਨੂੰ ਪੂਰੀ ਕਰਨ ਦੇ ਲਈ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਹਰ ਇੱਕ ਲੋਕਾਂ ਦੀ ਆਪੋ ਆਪਣੀ ਮਨੋਕਾਮਨਾ ਹੁੰਦੀ ਹੈ, ਕਿਸੇ ਨੂੰ ਗੱਡੀ, ਘਰ, ਪੈਸਾ ਜਾਂ ਧਨ ਦੌਲਤ ਚਾਹੀਦਾ ਹੁੰਦਾ ਹੈ। ਜੋ ਵੀ ਤੁਹਾਡੀ ਇੱਛਾ ਹੈ, ਜੋ ਵੀ ਮਨੋਕਾਮਨਾ ਅਗਰ ਤੁਹਾਡੀ ਪੂਰੀ ਨਹੀਂ ਹੋ ਰਹੀ ਤਾਂ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਿਓ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਕਮਲ ਦਾ ਪੁਸ਼ਪ। ਤੇ ਤੁਸੀਂ ਅਕਸਰ ਹੀ ਦੇਖਿਆ ਹੋਣਾ ਹੈ ਕਿ ਜੋ ਮਾਤਾ ਲਕਸ਼ਮੀ ਜੀ ਹੈ ਉਹ ਅਕਸਰ ਹੀ ਕਮਲ ਦੇ ਉੱਪਰ ਬਿਰਾਜਮਾਨ ਹੁੰਦੇ ਨੇ ਤੇ ਇਸ ਦੇ ਨਾਲ ਨਾਲ ਮਾਤਾ ਲਕਸ਼ਮੀ ਜੀ ਦੇ ਹੱਥ ਦੇ ਵਿੱਚ ਵੀ ਕਮਲ ਹੀ ਰਹਿੰਦਾ ਹੈ। ਇਸੇ ਤਰ੍ਹਾਂ ਸ਼ੁੱਕਰਵਾਰ ਦੇ ਦਿਨ ਜੇਕਰ ਤੁਸੀਂ ਇੱਕ ਕਮਲ ਦਾ ਪੁਸ਼ਪ ਲੈ ਕੇ ਮਾਤਾ ਲਕਸ਼ਮੀ ਜੀ ਨੂੰ ਅਮਰ ਮਾਤਾ ਲਕਸ਼ਮੀ ਜੀ ਨੂੰ ਸਮਰਪਿਤ ਕੀਤਾ ਤਾਂ ਤੁਹਾਡੀ ਕਿੰਨੀ ਵੀ ਵੱਡੀ ਕਿਉਂ ਨਾ ਮਨੋਕਾਮਨਾ ਹੋਵੇਗੀ, ਉਹ ਤੁਰੰਤ ਹੀ ਪੂਰੀ ਹੋ ਜਾਵੇਗੀ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦੇ ਤਿੰਨ ਉਪਾਅ ਜਿਹੜੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਸੀਂ ਵੀ ਇਹ ਤਿੰਨ ਉਪਾਅ ਵਿਸ਼ਵਾਸ ਦੇ ਨਾਲ ਕਰਦੇ ਹੋ ਨਾ ਤੇ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਨਹੀਂ ਰਹੇਗਾ। ਤੁਹਾਡੀਆਂ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਦੂਰ ਹੋਣਗੀਆਂ ਤੇ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀਆਂ ਇਹ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਇੱਕ ਛੋਟੇ ਜਿਹੇ ਉਪਾਅ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।